ਆਪਾਂ ਤਿਆਰ ਆ, ਇਹ ਹਲੇ ਨਹੀਂ ਤਿਆਰ ਜੀ।
ਤਿਆਰ।
ਹਾਲੇ ਤੇਰਾ ਕੀ ਪਿਆ ਬੰਦਾ?
ਦਿਖਾ ਨਹੀਂ ਸਕਦੀ, ਮੈਂ ਤਿਆਰ ਹਾਂ।
ਨਹੀਂ, ਤੂੰ ਦੱਸ ਦੇ, ਹਾਲੇ ਤੇਰੇ ਸਮਾਨ ਪਿਆ, ਜੱਟ ਹੋਣੀ ਟਾਈਮ ਨਾਲ ਤਿਆਰ।
ਜੱਟ ਨੇ ਕਰਨਾ ਵੀ ਕੀ ਸੀ, ਕਲਰ ਬਣਾ ਕੇ ਬਸ ਪਾਣੀ ਸ਼ਰਟ ਪਾਉਣੀ।
ਪਾਰਲਰ ਤੇ ਚੱਲ ਜਿਆ ਕਰੀਏ ਟਾਈਮ ਨਾਲ ਬਸ, ਜੇ ਬੰਦੇ ਵੀ ਜਾਣ ਲੱਗ ਪਏ ਪਾਰਲਰਾਂ ਤੇ ਤੇ ਬਸ ਫਿਰ ਤਿਆਰ ਤਿਰ ਹੋਏ ਤੇ ਹੁਣ ਫੋਟੋਆਂ ਵੀ ਖਿੱਚਣੀਆਂ ਪੈਣੀਆਂ ਨਾ, ਜ਼ਰੂਰੀ ਹੈ। ਲੈ ਕਿਤੇ ਰੋਕੋ ਕਿਤੇ ਮਹਾਰਾਣੀ। ਇਹ ਆ ਲੈ, ਆ ਚੱਕ, ਇਹਨੂੰ ਜ਼ਿਆਦਾ ਚਾਅ ਜੇ ਸਾਲੀ ਦੇ ਵਿਆਹ ਦਾ।
ਨਿਬੜ ਗਿਆ, ਨਿਬੜ ਗਿਆ ਸਾਰਾ ਕੁਛ ਹੁਣ। ਵੇਖ ਲੈ ਟੀਵੀ, ਰੱਜ ਲਿਆ ਤਾਂ ਆ ਹੋ ਗਿਆ ਸੀ, ਭੈਣ ਨਹੀਂ ਉਹਨਾਂ ਦੀ ਬਹੂ ਇੰਨੀ ਚੰਗੀ। ਇਹ ਨਾਟਕ ਆ।
ਅੰਡਰਸਟੈਂਡਿੰਗ ਨਹੀਂ, ਲੋਕ ਕਰਦੇ ਹੀ ਐਵੇਂ ਆ।
ਮੈਂ ਜਦੋਂ ਕਹਤਾ ਕੁਛ ਨਹੀਂ ਕਰਦੇ, ਬਸ ਮੇਰੇ ਅੱਗੇ।
ਜਦੋਂ ਮੈਂ ਕਹਤਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿਵੇਂ? ਲਓ ਪਾਓ ਭਾਈ। ਓ thank you, thank you. ਲਓ ਜੀ ਆਪਣੀ ਤਿਆਰੀ ਸੱਜਣੋ, ਆਪਾਂ ਤਿਆਰ ਆ, ਇਹ ਹਲੇ ਨਹੀਂ ਤਿਆਰ ਜੀ।
ਤਿਆਰ।
ਹਾਲੇ ਤੇਰਾ ਕੀ ਪਿਆ ਬੰਦਾ?
ਦਿਖਾ ਨਹੀਂ ਸਕਦੀ, ਮੈਂ ਤਿਆਰ ਹਾਂ।
ਨਹੀਂ, ਤੂੰ ਦੱਸ ਦੇ, ਹਾਲੇ ਤੇਰੇ ਦੂਜੇ ਲਾਉਣ ਵਾਲੀਆਂ ਵਾਲੀਆਂ ਪਾਉਣ ਵਾਲੀਆਂ, ਹਾਲੇ ਤੂੰ ਕਲਿੱਪ ਲਾਉਣੇ ਆ, ਹਾਲੇ ਤੇਰੀ ਚੁੰਨੀ ਸੈੱਟ ਕਰਨ ਵਾਲੀ ਆ ਤੇ ਹਾਲੇ ਕਿੰਨਾ ਕੁ ਹੋਰ ਸਮਾਨ ਪਿਆ। ਜੱਟ ਹੋਣੀ ਟਾਈਮ ਨਾਲ ਤਿਆਰ।
ਜੱਟ ਨੇ ਕਰਨਾ ਵੀ ਕੀ ਸੀ, ਕਲਰ ਬਣਾ ਕੇ ਬਸ ਪਾਣੀ ਸ਼ਰਟ ਪਾਉਣੀ।
ਤੇ ਹੋਰ ਅਸੀਂ ਹੁਣ ਦਾ ਪਾਰਲਰ ਤੇ ਚੱਲ ਜਿਆ ਕਰੀਏ ਟਾਈਮ ਨਾਲ ਬਸ, ਜੇ ਬੰਦੇ ਵੀ ਜਾਣ ਲੱਗ ਪਏ ਪਾਰਲਰਾਂ ਤੇ ਤੇ ਬਸ ਫਿਰ ਤਾਂ ਹੋ ਗਏ ਸਾਰੇ ਕੰਮ ਕਾਰ, ਫਿਰ ਤਾਂ ਵਿਆਹ ਨਿਬੜ ਗਏ ਲੋਕਾਂ ਦੇ।
ਆਪਦੇ ਆਪ ਦੀ ਚੱਕਰ।
ਹਾਂ, ਲਓ ਵੀ ਮੇਨ ਫੂਡ ਇੰਸਪੈਕਟਰ ਪਹੁੰਚ ਚੁੱਕੇ। ਲਓ ਵੀ ਮੇਨ ਫੂਡ ਇੰਸਪੈਕਟਰ ਪਹੁੰਚ ਚੁੱਕੇ ਨੇ ਸਾਡੇ ਦਰਮਿਆਨ ਤੇ ਰੁਮਾਲੀ ਰੋਟੀ ਤੁਸੀਂ ਵੇਖ ਸਕਦੇ ਹੋ ਬਣਦੀ ਪਈ ਇੱਧਰ। ਆ ਵਾਹ ਜੀ ਵਾਹ, ਕੀ ਬਾਤ ਹੈ। ਇਹ ਆ ਚੱਕ, ਇਹ ਰੁਮਾਲ ਵਾਂਗੂ ਹੀ ਵੇਖ ਲਾ ਤੂੰ। ਕਿਉਂ ਚੱਕ ਚੋਪੜਦੀ ਨਾ ਪੂਰੀ। ਹਾਂ, ਇਹ ਚੱਕ ਬਣ ਗਈ ਉਹ। ਵਿੱਚੇ ਪੱਤਾ ਗੋਭੀ, ਵਿੱਚੇ ਹੀ ਟਮਾਟਰ, ਵਿੱਚੇ ਹੀ ਅਦਰਕ, ਆਲੂ ਹੋਣੀ ਵੀ ਖੱਟ।
ਸਹੀ ਗੱਲ ਹੈ, ਇਹ ਚੀਜ਼ ਆ ਪੰਜਾਬ ਦੀ।
ਹਲੇ ਦੇ ਪੀਸ ਵੀ ਕਰਨੇ ਨਾ ਰੋਟੀ ਦੇ ਹੀ, ਚਾਰ ਪੀਸ ਕਰੋਗੇ ਆ ਫੇਰ ਹੀ ਖਾਦੇ ਜਾਣੇ, ਨਹੀਂ ਤੇ ਉਵੇਂ ਤਾਂ ਔਖਾ ਕੰਮ ਫੇਰ।
ਨਿਬੜ ਗਿਆ, ਨਿਬੜ ਗਿਆ ਸਾਰਾ ਕੁਛ ਹੁਣ। ਵੇਖ ਲੈ ਟੀਵੀ, ਰੱਜ ਲਿਆ। ਆਹ ਦੇਖੋ ਅੱਜ ਕੱਲ ਦੀਆਂ ਮਾਵਾਂ, ਇਹ ਟੀਵੀ ਤੋਂ ਬਿਨਾਂ ਇਹਨਾਂ ਨੂੰ ਦੂਜੀ ਚੀਜ਼ ਕੁਛ ਨਹੀਂ। ਹੁਣ ਇਹਨਾਂ ਦੇ ਚੁਗਲੀਆਂ ਵਾਲਾ ਪ੍ਰੋਗਰਾਮ ਕੁਛ ਕੁ ਦਿਨਾਂ ਤੋਂ ਬੰਦ ਨੇ, ਇਹਨਾਂ ਨੇ ਹੁਣ ਟੀਵੀ ਤੋਂ ਸਿੱਖਣਾ। ਭੈਣ ਉਹ ਨਾਟਕ 'ਚ ਤਾਂ ਆਹ ਹੋ ਗਿਆ ਸੀ, ਭੈਣ ਨਹੀਂ ਉਹਨਾਂ ਦੀ ਬਹੂ ਇੰਨੀ ਚੰਗੀ। ਇਹ ਨਾਟਕ ਆ।
ਇਹ ਨਾਟਕਾਂ ਤੋਂ ਕੁਛ ਮਿਲਦੀ ਇਹ
ਇਹ ਤੁਹਾਡੀ ਵਰਗੀ ਦੁਨੀਆ ਦੀ ਨਾਟਕ ਦਿਖਾਉਂਦੇ ਆ।
ਹਾਂ, ਸਾਡੀ ਦੁਨੀਆ ਨਹੀਂ, ਇਹਦੇ ਚ ਕੁਛ ਨਹੀਂ। ਉਹ ਰੋਜ਼ ਉਹਨਾਂ ਦੀ ਘਰ ਦੀ ਭੱਜ ਜਾਂਦੀ, ਰੋਜ਼ ਆ ਜਾਂਦੀ, ਇਹ ਨਹੀਂ ਹੁੰਦਾ।
ਆਹੋ।
ਠੀਕ ਆ ਨਾ?
ਇਹ ਲੋਕ ਕਰਦੇ ਐਵੇਂ।
ਇਹਨੂੰ ਅੰਡਰਸਟੈਂਡਿੰਗ ਨਹੀਂ ਕਹਿੰਦੇ, ਸੋ ਪਲੀਜ਼ ਧਿਆਨ।
ਅੰਡਰਸਟੈਂਡਿੰਗ ਨਹੀਂ, ਲੋਕ ਕਰਦੇ ਹੀ ਐਵੇਂ ਆ।
ਮੈਂ ਜਦੋਂ ਕਹਤਾ ਕੁਛ ਨਹੀਂ ਕਰਦੇ, ਬਸ ਮੇਰੇ ਅੱਗੇ ਉੱਚੀ ਆਵਾਜ਼ 'ਚ ਮੈਂ ਨਾ ਗੱਲ ਕਰੂੰਗੀ।
ਜਦੋਂ ਮੈਂ ਕਹਤਾ ਵੀ ਕਰਦੇ ਆ। ਹਾਂ।
ਕਰਕੇ ਵਿਖਾ।
ਕਰਦੀ ਆ ਮੈਂ।
ਦੱਸਤਾ ਤੈਨੂੰ ਮੈਂ। Good morning. ਇਹ ਨਹੀਂ ਹਟਦੀ, ਉਂਗਲਾਂ ਤੋੜ ਦੂੰ। Good morning.
ਲੈ ਵੀ ਮਲਬਾ ਵੇਖ ਸਕਦੇ ਤੁਸੀਂ ਖਿਲਰਿਆ, ਇੱਥੋਂ ਲੈ ਕੇ ਆ ਜਾਂਦਾ ਪਿਆ ਮਲਬਾ ਹੌਲੀ ਹੌਲੀ, ਉਹ ਉੱਥੋਂ ਤਾਈਂ ਲੈ ਗਿਆ ਵੀਰ ਨੇ, ਟਾਇਰ ਦੀ ਕੋਈ ਪਰਵਾਹ ਨਹੀਂ ਕੀਤੀ। ਡਰਾਈਵਰ ਵੀਰ ਦਾ ਕਿਰਪਿਆ ਮੂੰਹ ਵਿਖਾਇਆ ਜਾਏ ਇੱਧਰ ਨੂੰ। ਜੇ ਇੱਥੇ ਡਰਾਈਵਰ ਬਾਈ ਜਾਣ, ਜੇ ਡਰਾਈਵਰ ਬਾਈ ਜਾਣ ਤੇ
ਟਰੈਕਟਰ ਮੂਹਰੋਂ ਚੱਕਿਆ ਜਾਂਦਾ, ਪਿੱਛੇ ਨਹੀਂ ਬਾਈ ਦੇਖਦਾ ਵੀ ਕੁਝ ਹੁੰਦਾ।
ਸਾਰੇ ਟਰਾਲੇ ਦੀ ਮਾਂ ਭੈਣ ਇੱਕ ਕਰ ਦਿੱਤੀ ਗਈ ਏ।
ਰਿਵਾਜ ਵਧੀਆ ਵੈਸੇ ਨਾ, ਆਪਣੇ ਤੁਰ ਕੇ ਜਾਂਦੇ ਨੇ ਮੋਟਰਾਂ ਤੇ। ਜਾਣਾ ਵੀ ਕਿੱਥੇ ਆ?
ਉਧਰ ਪਏ ਵਿਚਾਰੇ।
ਰਸਕਾ ਪੂਰਾ ਥੱਲੇ।
ਹੁਣ ਤੁਸੀਂ ਸਾਰੀਆਂ ਖੜੀਆਂ ਫੋਟੋ ਸ਼ੂਟ ਵਾਸਤੇ ਹੈਂ? ਇਹ ਵੀ ਹਨਾ ਡਿਊਟੀ ਵੇਲਾ ਸਖਤੀ ਆ ਬਈ, ਤਿਆਰ ਤੇ ਰਹੇ ਤੇ ਹੁਣ ਫੋਟੋਆਂ ਵੀ ਖਿੱਚਣੀਆਂ ਪੈਣੀਆਂ ਹਨਾ, ਜ਼ਰੂਰੀ ਹੈ। ਲੈ ਕਿਤੇ ਰੋਕੋ ਕਿਤੇ ਮਹਾਰਾਣੀ ਨੂੰ, ਇਹ ਨਹੀਂ ਕਿਤੇ ਹਟਦੀ ਕਿਤੇ ਅੱਤ ਕਰਾਉਣ। ਲੈ ਇਹ ਆ ਲੈ ਆ ਚੱਕ, ਇਹਨੂੰ ਜ਼ਿਆਦਾ ਚਾਅ ਜੇ ਸਾਲੀ ਦੇ ਵਿਆਹ ਦਾ, ਇਹਨੂੰ ਜ਼ਿਆਦਾ ਚਾਅ ਜੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।